ਹਾਂਜੀ ਸਰ। ਸਰ, ਮੌਜੂਦਾ ਹਾਲਾਤਾਂ ਬਾਰੇ ਕੀ ਕਹਿਣਾ ਹੈ?
ਦੇਖੋ ਜੀ, ਮੌਜੂਦਾ ਹਾਲਾਤ ਜੋ ਸਾਡੇ ਸਰਕਾਰ ਦੀਆਂ ਤੇ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਆ, ਮੌਜੂਦਾ ਹਾਲਾਤ ਦੇ ਹਿਸਾਬ ਦੇ ਨਾਲ ਨਸ਼ਿਆਂ ਦੇ ਉੱਤੇ ਜਾਂ ਜਿਹੜਾ ਗੈਂਗਸਟਰਵਾਦ ਹੈਗਾ, ਇਹਦੇ ਤੇ ਪੂਰੀ ਤਰ੍ਹਾਂ ਨਕੇਲ ਪਾਈ ਜਾਊਗੀ। ਪਬਲਿਕ ਨੂੰ ਮੇਰੀ ਅਪੀਲ ਆ ਵੀ ਸਾਰੇ ਜਿਹੜੇ ਇਸ ਮੁਹਿੰਮ ਦੇ ਵਿੱਚ ਸਾਡਾ ਸਾਥ ਦੇਣ। ਜਿੱਥੇ ਕੋਈ ਚਿੱਟਾ ਵੇਚਦਾ ਜਾਂ ਕੋਈ ਪੀਂਦਾ ਆ, ਉਹਦੇ ਬਾਰੇ ਸਾਨੂੰ ਬੇਝਿਜਕ ਇਨਫੋਰਮੇਸ਼ਨ ਦੇਣ, ਉਹਦਾ ਨਾਮ ਬਿਲਕੁਲ ਗੁਪਤ ਰੱਖਿਆ ਜਾਊਗਾ। ਬਾਕੀ ਜਿਹੜਾ ਸ਼ਹਿਰ ਦੀਆਂ ਇੱਥੇ ਜੰਡਿਆਲੇ ਦੀਆਂ ਪ੍ਰੋਬਲਮਾਂ ਜਿਹੜੀਆਂ ਮੈਂ ਜਦੋਂ ਦਾ ਜੁਆਇਨ ਕੀਤਾ ਦੇਖਿਆ, ਇੱਕ ਟ੍ਰੈਫਿਕ ਦੀ ਸਮੱਸਿਆ ਬਹੁਤ ਜ਼ਿਆਦਾ ਹੈ। ਉਹਦੇ ਬਾਰੇ ਕੁਛ ਤਾਂ ਮੈਂ ਮੀਟਿੰਗਾਂ ਦੋ ਚਾਰ ਜਗ੍ਹਾ ਤੇ ਕਰ ਵੀ ਲਈਆਂ। ਉਹਨਾਂ ਨੂੰ ਇਹੀ ਆ, ਸਾਡੀ ਦੁਕਾਨਦਾਰਾਂ ਨੂੰ ਬੇਨਤੀ ਆ ਵੀ ਜਿਹੜੀ ਆਪਣੇ ਸ਼ਟਰ ਤੋਂ ਬਾਹਰ ਸਮਾਨ ਰੱਖਦੇ ਆ, ਉਹ ਬਿਲਕੁਲ ਨਾ ਰੱਖਣ, ਜਾਂ ਜਿਹਨਾਂ ਨੇ ਆਪਣੇ ਬੋਰਡ ਲਾਏ ਆ, ਉਹ ਵੀ ਸੜਕ ਦੇ ਮਤਲਬ 4-4, 5-5 ਫੁੱਟ ਆਪਣੀ ਦੁਕਾਨ ਛੱਡ ਕੇ ਸੈਂਟਰ 'ਚ ਲਾਇਓ। ਉਹ ਮੇਰੀ ਇੱਕੋ ਹੀ ਇਹਨਾਂ ਨੂੰ ਅਪੀਲ ਵੀ ਆ ਵੀ ਤੁਸੀਂ ਆਪਣੇ ਜਿਹੜੇ ਬੋਰਡ ਹੈਗੇ ਉਹ ਬਿਲਕੁਲ ਉੱਪਰ ਟੰਗੋ, ਹਰ ਬੰਦੇ ਨੂੰ ਪਤਾ ਦੁਕਾਨ ਕਿਹਦੀ ਆ। ਉਹ ਬੋਰਡ ਲਾ ਕੇ ਕੋਈ ਵੱਡੀ ਗੱਲ ਨਹੀਂ ਹੋ ਜਾਣੀ। ਜਿੱਥੇ ਬੋਰਡ ਰੱਖਦੇ ਆ, ਉੱਥੇ ਆਉਣ ਵਾਲਾ ਬੰਦਾ ਜਾਂ ਇਹਨਾਂ ਦਾ ਗਾਹਕ ਜਿਹੜਾ ਉਹ ਆਪਣੀ ਪਾਰਕਿੰਗ ਕਰੂਗਾ। ਜੇ ਬੋਰਡ ਲਾ ਕੇ ਜਾਂ ਹੋਰ ਸਮਾਨ ਰੱਖ ਕੇ ਕਰਦੇ ਆ, ਉਹ ਸਾਰੀ ਦੀ ਸਾਰੀ ਪਾਰਕਿੰਗ ਰੋਡ ਤੇ ਆ ਜਾਂਦੀ ਆ, ਰੋਡ ਛੋਟੀ ਆ, ਤੇ ਇਸ ਕਰਕੇ ਜਿਹੜੀ ਟ੍ਰੈਫਿਕ ਦੀ ਇੱਥੇ ਸਮੱਸਿਆ ਆਉਂਦੀ ਆ ਉਹਦੇ ਪਰ। ਹਾਂਜੀ।
ਰਾਤ ਦੀ ਜੋ ਗਸ਼ਤ ਆ ਜਾਂ ਨਾਕੇਬੰਦੀ, ਉਹਦੇ ਬਾਰੇ ਕਿਵੇਂ ਚਾਹੁੰਦੇ?
ਹਾਂਜੀ, ਗਸ਼ਤ ਜਿਹੜੀ ਆ ਆਪਣੇ ਫੋਰਸ ਦੇ ਅਕੋਰਡਿੰਗਲੀ ਅਸੀਂ ਸਾਰੀ ਇਹ ਕਰ ਰਹੇ ਹਾਂ ਮੈਨੇਜ। ਹੋਰ ਵੀ ਫੋਰਸ ਮੰਗਵਾ ਕੇ ਅਸੀਂ ਇਹਨੂੰ ਕਵਰ ਕਰ ਰਹੇ ਹਾਂ ਸ਼ਹਿਰ ਨੂੰ ਪੂਰੇ ਨੂੰ। ਬਾਕੀ ਸਾਡੀ ਰਾਤ ਦੇ ਗਸ਼ਤ, ਨਾਕੇ ਉਹ ਸਾਡੇ ਰੂਟੀਨ 'ਚ ਚੱਲਦੇ ਆ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਲੋਕਾਂ ਨੂੰ ਤਾਂ ਬਸ ਇਹੀ ਸੁਨੇਹਾ ਆ ਵੀ ਜਿਹੜਾ ਕ੍ਰਾਈਮ ਦੇ ਉਲਟ ਆਵਾਜ਼ ਆਪਣੀ ਚੁੱਕਣ, ਸਾਨੂੰ ਇਨਫੋਰਮੇਸ਼ਨ ਦੇਣ। ਕੋਈ ਪ੍ਰੋਬਲਮ ਆਉਂਦੀ ਆ, ਬੇਝਿਜਕ ਮੇਰੇ ਦਫ਼ਤਰ ਆਉਣ, ਐਸਐਚਓ ਸਾਹਿਬ ਨੂੰ ਮਿਲਣ, ਐਸਐਸਪੀ ਸਾਹਿਬ ਦੇ ਨੋਟਿਸ 'ਚ ਲਿਆਉਣ। ਜੇ ਕੋਈ ਮਾੜਾ ਅਨਸਰ ਹੈਗਾ, ਦੇਖੋ ਇਹ ਤਾਂ ਪਬਲਿਕ ਹੀ ਸਾਥ ਦਊਗੀ ਤਾਂ ਫੇਰ ਹੀ ਪਤਾ ਲੱਗਦਾ। ਅਗਰ ਕਿਸੇ ਦੇ ਘਰ ਦੇ ਲਾਗੇ ਕੋਈ ਮਾੜਾ ਧੰਦਾ ਕਰਦਾ, ਕੋਈ ਇਹੋ ਜਿਹਾ ਨਸ਼ੇ ਦਾ ਵੇਚਦਾ, ਉਹ ਬਿਲਕੁਲ ਸਾਨੂੰ ਦੱਸਣ ਵੀ ਤੇ ਸਾਡਾ ਸਾਥ ਵੀ ਦੇਣ ਨਾਲ।